ਕਿੰਨੇ ਤੇ ਮੰਮੀ ਨਾ ਘੱਪਾ ਪੁੱਤ ਨੰ ਮੇਰੀ ਹੱਡੀ ਵੱਜੀ ਮਾਪਾ ਇਹ ਵੀ ਇੰਟਰਨੈਸ਼ਨਲ ਵੀ ਹੋ ਗਿਆ ਸਟੇਟ ਹੋ ਗਿਆ ਯਾਰ ਫੈਂਟਸਟੇਟ ਹੀ ਲਿਖੀ ਠੀਕ ਹੈ ਸਟੇਟ ਹੋ ਗਿਆ ਰਵੀ 7 ਕਿਲੋ ਦਾ ਪਹਿਲੇ ਪਰਚਾ ਦਰਜਾ ਦੋੰਬਰ ਅੱਛਾ ਜੇਲ੍ਹ ਚ ਬੰਦ ਲੋ ਤੇ ਪੁਰਾਣੇ ਬੰਦੇ ਹੀ ਫਿਰਣ ਪੁਰਾਣੇ ਕਰ ਹਾਂ ਇਹ ਵੀ ਤੇ ਅਬੀ ਦੀ ਮੁਲਾਕਾਤ ਹੋਣੀ ਹੈ ਜੇਲ੍ਹ ਚ ਮੁਲਾਕਾਤ ਹੋਈ ਨਾ ਉਹਨੇ ਆਪਣੇ ਭਰਾ ਨਾਲ ਕਨੈਕਟ ਕਰ ਦਿੰਦਾ ਬਾਅਦ ਸੁਣਨੀ ਕਿ ਨਸ਼ਿਆਂ ਦੇ ਖਿਲਾਫ ਜਿਹੜੀ ਵੱਡੀ ਮਿਹਨਤ ਦੇ ਤਹਿਤ ਮਾ ਜੋ ਕੋ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਤੇ ਮਾਨਯੋਗ ਡਾਕਟਰ ਜਨਰਲ ਪੁਲਿਸ ਸ਼੍ਰੀ ਗੌਰਵ ਯਾਦਵ ਆਈਪੀਐਸ ਜੀਹਾਂ ਦੀ ਹਿਦਿਆਦਾਂ ਦੇ ਮੁਤਾਬਕ ਸ੍ਰੀ ਹਰੀਸ਼ ਦੇਮਾ ਐਸਐਸਪੀ ਗਦਾਸਪੁਰ ਜੀ ਵੱਲੋਂ ਜਿਹੜੀ ਚਲਾਈ ਗਈ ਮਹਿੰਮ ਦੇ ਤਹਿਤ ਜਿਹੜਾ ਹੈਗਾ ਪਨਿਆਰ ਛੂਗਨ ਮਿਲ ਦੇ ਕੋਲ ਜਿਹੜੀ ਪੁਲਿਸ ਪਾਰਟੀ ਨੇ ਨਾਕਾ ਲਾਇਆ ਸੀਗਾ ਇਹਦੇ ਵਿੱਚ ਇੰਚਾਰਜ ਸੀਏ ਦੇ ਇੰਚਾਰਜ ਸੀਏ ਹੈ ਕਪਲ ਕੁਮਾਰ ਦੀ ਸੁਪਰਵੀਜ਼ਨ ਦੇ ਵਿੱਚ ਆਪ ਗੁਰਵਿੰਦਰ ਸਿੰਘ ਇੰਚਾਰਜ ਸਪੈਸ਼ਲ ਬ੍ਰਾਂਚ ਨਾਲ ਪੁਲਿਸ ਪਾਰਟੀ ਜਿਹੜੀ ਹੈਗੀ ਹੈ ਨਾਕੇ ਤੇ ਮੌਜੂਦ ਸੀ ਤੋਂ ਜੰਮੂ ਸਾਈਡ ਤੋਂ ਜਿਹੜੀ ਗੱਡੀ ਇੱਕ ਨਿਆੜ ਨਾਕੇ ਤੇ ਬਲੇਰੋ ਗੱਡੀ ਜਿਹੜੀ ਹੈਗੀ ਹੈ ਸ਼ੱਕੀ ਹਾਲਤ ਵਿੱਚ ਇਹਨਾਂ ਨੇ ਰੋਕ ਕੇ ਚੈੱਕ ਕੀਤੀ ਸੋ ਜੰਮੂ ਬੀਸ ਨੰਬਰ ਸੀ ਉਹਦਾ ਤਾਂ ਉਹਦੇ ਵਿੱਚ ਕੋਈ ਨਸ਼ੀਲੀ ਚੀਜ਼ ਹੋਣ ਦਾ ਸ਼ੱਕ ਸੀ ਇਹਨਾਂ ਨੂੰ ਪੁਲਿਸ ਪਾਰਟੀ ਨੇ ਚੈੱਕ ਕੀਤਾ ਤਾਂ ਡੀਐਸਪੀ ਅਜੇ ਕੁਮਾਰ ਜਿਹੜਾ ਡੀਐਸਪੀ ਐਂਡੀਪੀਆ ਸੈਕਟਰ ਹੈ ਉਹਨਾਂ ਨੂੰ ਬੁਲਾਇਆ ਗਿਆ ਮੌਕੇ ਤੇ ਸੋ ਉਹਨਾਂ ਦੀ ਹਾਜ਼ਰੀ ਵਿੱਚ ਪ੍ਰੋਪਰ ਉਹਨੂੰ ਗੱਡੀ ਦੀ ਜ਼ਾਸ਼ੀ ਲਈ ਗਈ ਸੋ ਚੈਕਿੰਗ ਦੇ ਦੌਰਾਨ ਗੱਡੀ ਵਿੱਚੋਂ ਮومی ਕਾਗਜ਼ ਜਿਹੜਾ ਕਾਲਾ ਰੰਗ ਦਾ ਕਾਗਜ਼ ਸੀ ਉਹਦੇ ਵਿੱਚੋਂ ਦਾਕਮਨੀ ਕੈਸ਼ ਕਰੀਬ 16 ਲੱਖ 80 ਹਜ਼ਾਰ ਰੁਪਿਆ ਉਹਦੇ ਵਿੱਚ ਇਹੀ ਕੁਝ ਜਿਹੜੀ ਡਰਗ ਸੀ ਫੈਰੋਂਸੀ 288 ਗ੍ਰਾਮ ਜਿਹੜੀ ਚੈੱਕ ਕਰਨ ਦੇ ਲਈ ਇਹ ਬ੍ਰਾਂਡ ਹੋਈ ਸੋ ਇਹਨਾਂ ਦੀ ਜਿਹੜੀ ਮੋਢਲੀ ਪੁਸ਼ਕਿਸ਼ ਤੋਂ ਇਹ ਗੱਲ ਸਾਹਮਣੇ ਆਈ ਜਿਹੜੇ ਅਕਿਊਜ਼ ਨੇ ਮੌਕੇ ਤੋਂ ਗੱਡੀ ਵਿੱਚ ਜਿਹੜੇ ਅਰੈਸਟ ਕੀਤੇ ਕਾਬੂ ਕੀਤੇ ਉਹਨਾਂ ਵਿੱਚ ਅਮਨਦੀਪ ਸਿੰਘ ਅਮਨੀਰ ਸਿੰਘ ਆ ਵੀ ਦਵਿੰਦਰ ਕੁਮਾਰ ਇਹ ਤਿੰਨੇ ਜੰਮੂ ਬੇਸ ਦੇ ਹੈਗੇ ਨੇ ਸੋ ਇਨਾ ਨੇ ਪੁਸ਼ਕੇ ਚੇਹੇ ਸਾਹਮਣੇ ਆਇਆ ਵੀ ਜਿਹੜਾ ਅ ਸ਼ਕਤੀ ਕੁਮਾਰ ਹੈ ਮੇਨ ਜਿਹੜਾ ਹੈਗਾ ਧੰਦਾ ਕੰਮ ਕਰ ਇਹ ਨਸ਼ਾ ਧੰਦਾ ਕਰਦਾ ਹੈਗਾ ਉਹਦੇ ਨਾਲ ਹੀ ਇੱਕ ਸੋਨੂ ਬੇਸ ਦਾ ਆਦਮੀ ਹੈਗਾ ਉਹ ਬਾਹਰ ਕੈਨੇਡਾ 'ਚ ਰਹਿੰਦਾ ਲੇਕਿਨ ਉਹ ਜੰਮੂ ਏਰੀਆ ਨੂੰ ਬਿਲੋਂਗ ਕਰਦਾ ਸੋ ਜਿਹੜੇ ਮੇਨ ਜਿਹੜੇ ਉਹਨਾਂ ਦੇ ਮੇਨ ਜਿਹੜੇ ਹੈਗੇ ਨੇ ਕੰਮ ਕਰਨ ਵਾਲੇ ਜਿਹੜਿਆਂ ਦੇ ਸੋਨੂ ਤੇ ਸ਼ਕਤੀ ਕੁਮਾਰ ਨੇ ਸੋ ਇਹਨਾਂ ਜਿਹੜੀ ਇੱਕ ਬਲੇਰੋ ਗੱਡੀ ਜਿਹੜੀ ਹੈਗੀ ਸੀ ਸ਼ਕਤੀ ਕੁਮਾਰ ਨੇ ਪ੍ਰੋਵਾਈਡ ਕੀਤੀ ਸੀ ਉਹਦੇ ਵਿੱਚ ਜਿਹੜਾ ਹੈਗਾ ਇਹ ਕੈਸ਼ ਡਰਗ ਮਨੀ ਲੈ ਕੇ ਜਾ ਰਹੀ ਸੀ ਤੇ ਅੰਮ੍ਰਿਤਸਰ ਤੋਂ ਨਾ ਨੇ ਡਰਗ ਲੈ ਕੇ ਆਉਣੀ ਸੀ ਸੋ ਸੋਨੂ ਜ ਸੋਨੂ ਤੇ ਸ਼ਕਤੀ ਤੇ ਕਹਿੰਦੇ ਸੀ ਡਰਗ ਲੈ ਕੇ ਆਉਂਦੇ ਸੀ ਸੋ ਇਸੇ ਦੌਰਾਨ ਇਹਨਾਂ ਨੇ 35 ਇੱਕ ਮਹੀਨਾ ਪਹਿਲਾਂ ਜਿਹੜਾ ਹੈਗਾ ਇਹ ਅਭੀ ਅਮਨੀਤ ਅਭੀ ਇਹ ਮੇਨ ਹੈਗਾ ਮਾਸਟਰ ਮਾਈਂਡ ਹੈ ਇਹੀ ਜੇਲ੍ਹ ਤੋਂ ਬਾਹਰ ਆਇਆ ਸੀ ਸੋ ਇਹ ਉੱਥੋਂ ਸੋਨੂ ਤੇ ਸ਼ਕਤੀ ਤੇ ਕਹਿੰਦੇ ਡਰਗ ਮਨੀ ਲੈ ਕੇ ਜਿਹੜੀ ਬਲੇਰੋ ਗੱਡੀ ਹੈ ਸ਼ਕਤੀ ਨੇ ਪ੍ਰੋਵਾਈਡ ਕੀਤੀ ਸੀ ਉਸ ਡਰਗ ਦਿੱਤੇ ਅਮਰਸਾ ਤੋਂ ਇਹਨਾਂ ਡਰਗ ਲੈ ਕੇ ਆਉਣੀ। ਸੋ ਇਹਨੂੰ ਨਾਕੇ ਤੇ ਆਪਣੇ ਇਹ ਲੇਨ ਜਾ ਰਹੀ ਸੀ ਜਦੋਂ ਇਹ ਗੱਲ ਕੁਸ਼ਕ ਦੇ ਸਾਹਮਣੇ ਆਈ ਇਹ ਵੀ ਡਾਗ ਲੈ ਕੇ ਆਉਣੀ ਸੀ। ਸੋ ਪਹਿਲੇ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਸੋ ਇਹਨਾਂ ਵਿੱਚੋਂ ਜਿਹੜੀ ਕੁਸ਼ਕ ਡਰਗ ਹੈ 288 ਗ੍ਰਾਮ ਦੀ ਹੈਗੀ ਇਹ ਮਿਲ ਗਈ ਇਹਨਾਂ ਕੋਲ ਕੋਲ ਸੀ ਤੇ ਬਾਕੀ ਇਹ ਡਰਗ ਬਣੀ ਕੈਸ਼ ਮਿਲਿਆ ਹੈਗਾ। ਔਰ ਇਸ ਤੋਂ ਇਲਾਵਾ ਇਹ ਪਹਿਲਾਂ ਵੀ ਚੱਕਰ ਲਾ ਚੁਕੇ ਨੇ। ਜਿਹੜਾ ਅਮਨੀਤ ਅਭੀ ਹੈ ਇੱਕ ਦੀਪੂ ਨਾਮ ਦਾ ਵਿਅਕਤੀ ਹੈ ਉਹ ਵੀ ਨਾਂ ਫਿਕਰ ਹੋਇਆ ਇਹ ਡਿਟੇਲ ਪੁਲਿਸ ਦੇ ਚ ਸਾਹਮਣੇ ਆਈ ਹੈ ਵੀ ਇਹ ਤਕਰੀਬਨ 4 ਚੱਕਰ ਜਿਹੜੇ ਹੈਗੇ ਨੇ ਇਹ ਕੈਸ਼ ਜਿਹੜਾ ਹੈਗਾ ਡਰਾਈਵ ਕਰ ਚੁੱਕਿਆ ਹੈ ਡਰਗ ਮਨੀ ਦੀਪੂ ਦੇ ਨਾਲ ਸੋ 2 ਚੱਕਰ ਜਿਹੜੇ ਸੀ 3 ਚੱਕਰ ਤਕਰੀਬਨ ਇਹ ਜਿਹੜੇ ਹੈਗੇ ਨੇ ਇਹ ਡਰਗ ਆਪਣਾ ਹੈਰੋਨ ਹੈ 4-5 ਪੈਕੇਟ ਤੇ 6 ਪੈਕੇਟ ਜਿਹੜੇ ਹੈਗੇ ਨੇ ਪਹਿਲਾਂ ਇਹ ਚੱਕਰ ਲਾ ਚੁੱਕੇ ਨੇ ਸੋ ਇਹ ਗਦਾਸਪੁਰ ਤੋਂ ਲੈ ਕੇ ਗਏ ਸੀ ਇਹ ਸੋਨੂ ਦੇ ਕਹਿੰਦੇ ਬਬਰੀ ਫਾਈਬਰਸ ਨਾਕੇ ਦੇ ਕੋਲ ਉਹਨਾਂ ਨੂੰ ਜਿਹੜਾ ਹੈਗਾ ਰਿਪੁਸ਼ਕ ਚਾਇਆ ਵੀ ਇਹਨਾਂ ਨੇ ਲੈ ਕੇ ਗਏ ਸੀ ਸੋ ਜੋ ਤੇਜਾ ਚੱਕਰ ਸੀਗਾ ਲਾਸਟ ਜਿਹੜਾ ਹੈਗਾ 28 ਤਰੀਕ ਨੂੰ ਇਹਨਾਂ ਕੋਲ ਹੋਰ 288 ਗ੍ਰਾਮ ਜਿਹੜੀ ਹੈਗੀ ਬਰਾਮਦ ਹੋਈ ਸੀ ਸੋ ਇਹਨਾਂ ਕੋਲੋਂ ਦੁਬਾਰਾ ਹੋਰ ਪੁਸ਼ਕਿਸ਼ ਕੀਤੀ ਗਈ ਤਾਂ ਇਹਦੇ ਵਿੱਚ ਹੋਰ ਡਰਗਮਨੀ 3 ਲੱਖ 1100 ਡਰਗਮਨੀ ਹੋਰ ਬਰਾਮਦ ਹੋਈ ਹੈ ਤੇ ਇੱਕ ਪਿਸਤਲ 32 ਬੋਰ ਤੇ ਤਿੰਨ ਰਾਉਂਡ ਜਿਹੜੇ ਹੈਗੇ ਨਾ ਉਹ ਬਰਾਮਦ ਹੋਏ ਨੇ ਇਹ ਜੰਮੂ ਤੋਂ ਉਹਨਾਂ ਨੇ ਬਰਾਮਦ ਕਰਵਾਏ ਸੋ ਮੇਨ ਜਿਹੜੇ ਮਾਸਟਰ ਮਾਈਂਡ ਨੇ ਜਿਹੜੇ ਇਹਨਾਂ ਦੇ ਬੈਕਫੁੱਟ ਤੇ ਨੇ ਉਹ ਸ਼ਕਤੀ ਤੇ ਸੋਨੂ ਨੇ ਸੋ ਇਹ ਜਿਹੜਾ ਹੈਗਾ ਇੰਟਰਨੈਸ਼ਨਲ ਜਿਹੜਾ ਰੈਕਟ ਹੈ ਇਹ ਅਸੀਂ ਬਰੈਸਟ ਕੀਤਾ ਹੈਗਾ ਸੋ ਐਸਪੀ ਦਿਨਾਂ ਨਗਰ ਇੰਚਾਰਜ ਸੀ ਆਈਏ ਗੁਰਵੰਦਰ ਸਪੈਸ਼ਲ ਬ੍ਰਾਂਚ ਇੰਚਾਰਜ ਤੇ ਐਸਐਚਓ ਦਿਨਾਂ ਨਗਰ ਨੇ ਇਹਨਾਂ ਪੂਰੀ ਮਿਹਨਤ ਕਰਕੇ ਇਹ ਜਿਹੜਾ ਹੈਗਾ ਮਜੂਰ ਬਰੈਸਟ ਕੀਤਾ ਹੈਗਾ ਸੋ ਫਰਦਰ ਵੀ ਹੈਗੇ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਰਿਮਾਂਡ ਲਵਾਵਾਂਗੇ ਇਹਨਾਂ ਦਾ ਹੋਰ ਅਸੀਂ ਪਤਾ ਕਰਾਂਗੇ ਵੀ ਕਿੱਥੋਂ ਇਹ ਲੈ ਕੇ ਆਉਂਦੇ ਨੇ ਤੇ ਕਿਥੇ ਅਗੇ ਸਪਲਾਈ ਕਰਦੇ ਸੋਨੂੰ ਇੱਕ ਕੈਨੇਡਾ ਦੇ ਬੰਦੇ ਸਾਰਾ ਨੈਕਸਟ ਚਲਾ ਰਿਹਾ ਜੀ ਜੀ ਇਹ ਸੋਨੂੰ ਹੀ ਮੇਨ ਜਿਹੜਾ ਹੈਗਾ ਉਹ ਹੀ ਨੈਕਸਟ ਚਲਾ ਰਿਹਾ ਉਹਦੇ ਕਹਿੰਦੇ ਹੀ ਸਮਾਨ ਲੈ ਕੇ ਆਉਣਾ ਸੀ ਇਹਨੂੰ ਸੋ ਜਿਹੜਾ ਡਰਗ ਮੰਨੀ ਜਿਹੜੀ ਹੈਗੀ ਆ ਸਪਲਾਈ ਉਹ ਇਹ ਸ਼ਕਤੀ ਕਰਦਾ ਸੀ ਨਾ ਉਹਦੇ ਕਹਿੰਦੇ ਸ਼ਕਤੀ ਜਿਹੜਾ ਹੈਗਾ ਇਹਦੇ ਪਹਿਲਾਂ ਕੋ ਮਾਮਲੇ ਦਰਜ ਹੋ ਗਏ ਚੱਕੀ ਸ਼ਕਤੀ ਦੇ ਖਿਲਾਫ ਪਰਚੇ ਦਰਜ ਇਹ ਹੁਣ ਅਸੀਂ ਪਤਾ ਕਰਦੇ ਰਿਸਟ ਕਰਕੇ ਪਤਾ ਕਰਾਂਗੇ ਜਦੋਂ ਇਹ ਪੁਸ਼ੀਸ਼ ਕਰ ਲਿਆਵਾਂਗੇ ਰਿਸਟ ਪਾਵਾਂਗੇ ਉਦੋਂ ਫਿਰ ਪਤਾ ਕਰਾਂਗੇ ਵੀ ਇਹਦੇ ਕਿਰਾ ਹੋਰਮ ਕਰੇ ਮੈਂ ਦਰਜ ਨੇ ਇਹਨਾਂ ਦੇ ਖਿਲਾਫ ਰੇ ਝਗੜੇ ਦੇ ਮਾਮਲੇ ਦੱਤੇ। ਸੋਨੂ ਕਦੋਂ ਬਾਹਰ ਆਇਆ ਜੀ? ਸ਼ਕਤੀ ਕਦੋਂ ਬਾਹਰ ਆਇਆ ਜੀ? ਨਹੀਂ ਸੋਨੂ ਜਿਹੜਾ ਹੈਗਾ ਮੇਨ ਅਮਨੀਤ ਹੈ ਇਹ ਕਰੀਬ ਡੇਡ ਮਹੀਨਾ ਪਹਿਲਾਂ ਬਾਹਰ ਆਇਆ ਹੈ। ਇਹ ਰੜਾ ਝਗੜੇ ਦੇ ਕੇਸ ਦਰਦ ਨੇ ਤੇ ਉਹ ਸੱਤ ਦੇ ਹੋਰ ਹਾਰਡ ਕੇਸ ਦਰਦ ਨੇ। ਤੇ ਸ਼ਕਤੀ ਨੂੰ ਅਰੈਸਟ ਕਰਾਂਗੇ ਤੇ ਹੁਣ ਸੋਨੂ ਨੂੰ ਅਰੈਸਟ ਕਰਨ ਤੋਂ ਬਾਅਦ ਫਰਦਰ ਹੈਗਾ ਹੈਗਾ ਮੋਡਿਊਲ ਅਕੇ ਹੋਰ ਚੈੱਕ ਕਰਾਂਗੇ। ਕੋਈ ਲਗੈਕਸਲ ਲਿਖਣੀ ਹੈ ਨਹੀਂ ਗੈਕਸਲ ਨਹੀਂ ਕੋਈ ਸਾਹਮਣੀ ਨਹੀਂ ਹੈ।